ਹਾਂਜੀ ਫਿਰ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ YouTube channel PENDU PANJAB ਉੱਤੇ। ਅੱਜ ਤੁਹਾਡੇ ਲਈ ਟਰਾਲੀਆਂ ਲੈ ਕੇ ਆਏ ਦੋਸਤੋ ਸੇਲ ਵਾਸਤੇ ਡਬਲ ਟਾਇਰੀਆਂ। ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਜੇ ਕਿਸੇ ਵੀਰ ਨੇ ਸਾਡੇ ਚੈਨਲ ਤੇ ਐਡ ਕਰਾਉਣੀ ਹੋਵੇ, ਹੇਠ ਦਿੱਤੇ ਨੰਬਰ ਤੇ ਪੰਜ ਸੱਤ ਫੋਟੋਆਂ, ਇੱਕ ਦੋ ਮਿੰਟ ਦੀ ਵੀਡੀਓ ਬਣਾ ਕੇ ਐਡ ਕਰਵਾ ਸਕਦੇ ਹੋ ਜੀ। ਕਰਦੇ ਹਾਂ ਟਰਾਲੀਆਂ ਬਾਰੇ ਗੱਲਬਾਤ। ਜਿਹੜੀ ਬਾਈ ਜੀ ਹੈਗੀ ਹੈ ਜੀ ਚਿੱਟੇ ਰੰਗ ਵਾਲੀ ਟਰਾਲੀ, ਉਹਦਾ ਸਾਈਜ਼ ਹੈਗਾ ਜੀ ਗਿਆਰਾਂ ਸਾਢੇ ਛੇ ਜੀ। ਜਿਹੜੀ ਦੂਜੀ ਟਰਾਲੀ ਹੈ ਜੀ ਨੀਲੇ ਰੰਗ ਵਾਲੀ, ਉਹਦਾ ਸਾਈਜ਼ ਹੈਗਾ ਜੀ ਬਾਰਾਂ ਸਾਢੇ ਛੇ ਜੀ। ਦੋਨਾਂ ਦੇ ਪੱਚੀ ਟਨ ਵਾਲਾ ਜੈਕ ਲੱਗਿਆ ਦੋਸਤੋ, ਫੋਲਡਿੰਗ ਵਾਲਾ ਡਾਲਾ ਦੋਸਤੋ, ਸਟੀਲ ਵਾਲੀ ਜਾਲੀ ਲੱਗੀ ਹੋਈ ਹੈ ਬੈੱਡ ਤੇ ਦੋਸਤੋ। ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦੀ ਟਰਾਲੀ ਹੈ ਦੋਸਤੋ। ਤੇ ਜੇ ਗੱਲ ਕਰਕੇ ਆਪਾਂ ਚੇਸੀ ਦੀ, ਅੱਠ ਇੰਚ ਚੇਸੀ ਦੇ ਵਿੱਚ ਦੋਸਤੋ ਟਰਾਲੀ ਤਿਆਰ ਹੈ ਜੀ ਤੇ ਅੱਠ ਨਟੀ ਹੱਬ ਹੈ ਦੋਸਤੋ। ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ ਵੀ ਹੈ ਦੋਸਤੋ। ਜੇ ਗੱਲ ਕਰਕੇ ਆਪਾਂ ਇਸ ਦੇ ਰੇਟ ਦੀ, ਜਿਹੜੀ ਹੈਗੀ ਚਿੱਟੇ ਰੰਗ ਵਾਲੀ ਟਰਾਲੀ, ਉਹਦਾ ਰੇਟ ਹੈਗਾ ਜੀ ਇੱਕ ਲੱਖ ਤੇ ਅਠਾਈ ਹਜ਼ਾਰ ਰੁਪਈਆ, ਕੋਈ ਫਿਕਸ ਨਹੀਂ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਜਿਹੜੀ ਲੀਲੇ ਰੰਗ ਵਾਲੀ ਟਰਾਲੀ ਹੈ ਦੋਸਤੋ, ਇਹਦਾ ਰੇਟ ਹੈਗਾ ਜੀ ਇੱਕ ਲੱਖ ਸੱਠ ਹਜ਼ਾਰ ਰੁਪਈਆ, ਕੋਈ ਫਿਕਸ ਨਹੀਂ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਮਾਲਕ ਵੀਰ ਦਾ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਉਸ ਨੰਬਰ ਤੇ ਕਾਲ ਕਰਕੇ ਟਰਾਲੀਆਂ ਬਾਰੇ ਹੋਰ ਜਾਣਕਾਰੀ ਵੀ ਲੈ ਸਕਦੇ ਹੋ ਜੀ। ਵੀਰ ਨੇ ਸਾਡੇ ਚੈਨਲ ਤੇ ਐਡ ਕਰਾਉਣੀ ਹੋਵੇ, ਹੇਠ ਦਿੱਤੇ ਨੰਬਰ ਤੇ ਇੱਕ ਦੋ ਮਿੰਟ ਦੀ ਵੀਡੀਓ, ਪੰਜ ਸੱਤ ਫੋਟੋਆਂ ਭੇਜ ਕੇ ਐਡ ਕਰਵਾ ਸਕਦੇ ਹੋ ਜੀ। ਧੰਨਵਾਦ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ।